ਇੱਕ ਕਰੋੜ ਰੁਪਈਆ ਅਸਲੀ ਕਰੰਸੀ ਦੇ ਬਦਲੇ ਸੱਤ ਕਰੋੜ ਰੁਪਏ ਦੀ ਕਰੰਸੀ ਲੈਣ ਦਾ ਮਾਮਲਾ, ਉਹ ਵੀ ਜਾਲੀ ਕਰੰਸੀ। ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਉੱਤੇ ਸਵਾਲ ਉੱਠੇ ਨੇ ਔਰ ਜਿਹੜੇ ਸ਼ਖਸ ਨੇ, ਸ਼ਿਕਾਇਤਕਰਤਾ ਨੇ ਬਿਆਨ ਦਿੱਤਾ ਹੈ, ਜਿਸ ਦੇ ਆਧਾਰ ਦੇ ਉੱਤੇ ਇੱਕ ਵੱਡੀ ਗੱਲ ਸਾਹਮਣੇ ਨਿਕਲ ਕੇ ਆਈ ਹੈ। ਹਾਲਾਂਕਿ ਪੁਲਿਸ ਮੁਲਾਜ਼ਮਾਂ ਦੇ ਉੱਤੇ, ਛੋਟੇ ਮੁਲਾਜ਼ਮਾਂ ਦੇ ਉੱਤੇ ਲਗਾਤਾਰ ਜਿਹੜੀਆਂ ਨੇ ਕਾਰਵਾਈਆਂ ਦੇਖਣ ਨੂੰ ਸਾਹਮਣੇ ਆ ਰਹੀਆਂ ਨੇ ਔਰ ਅਜਿਹੇ ਮਾਮਲਿਆਂ ਵਿੱਚ ਜਿਹੜਾ ਕੋਈ ਠੱਗੀ ਠੋਰੀ ਕਰਦਾ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਲਾਲਚ ਦੇ ਕੇ ਜੁਰਮ ਕਰਨ ਦੀ ਕੋਸ਼ਿਸ਼ ਕਰਦਾ, ਚਾਹੇ ਉਹ ਛੋਟਾ ਮੁਲਾਜ਼ਮ ਹੋਵੇ ਜਾਂ ਫਿਰ ਵੱਡਾ ਅਧਿਕਾਰੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਤਾਂ ਇੱਕ ਪੰਜਾਬ ਪੁਲਿਸ ਦੇ ਏਐਸਆਈ ਦੇ ਉੱਤੇ ਸਵਾਲ ਉੱਠੇ ਨੇ ਔਰ ਇਹ ਵੀ ਉਸ ਦੀ ਸ਼ਿਕਾਇਤ ਦੇ ਵਿੱਚ ਆਇਆ ਹੈ ਕਿ ਪੱਚੀ ਲੱਖ ਰੁਪਏ 'ਚ SHO ਲੱਗਣ ਦੀ ਗੱਲ ਤੋਂ ਵੀ ਸਾਹਮਣੇ ਜਿਹੜੀ ਹੈ ਆ ਰਹੀ ਹੈ, ਜਿਸ ਤੋਂ ਇਨਕਾਰ ਕਰ ਦਿੱਤਾ ਹੈ ਉਸ ਮੁਲਾਜ਼ਮ ਦੇ ਵੱਲੋਂ। ਤਾਂ ਹੁਣ ਗੱਲ ਕਰਦੇ ਹਾਂ ਪੂਰੇ ਵਿਸਥਾਰ ਪੂਰਵਕ। ਦਰਅਸਲ ਡੇਰਾਬੱਸੀ ਦੇ ਰਹਿਣ ਵਾਲੇ ਸੁਮਿਤ ਕੁਮਾਰ ਵੱਲੋਂ ਅਸਲੀ ਨੋਟਾਂ ਬਦਲੇ ਨਕਲੀ ਨੋਟ ਲੈਣ ਦੇ ਦੇਣ ਦੀ ਆੜ 'ਚ ਆਪਣੇ ਨਾਲ ਪੰਜਾਹ ਲੱਖ ਰੁਪਏ ਦੀ ਠੱਗੀ ਹੋਣ ਦਾ ਦੋਸ਼ ਲਗਾਉਂਦੇ ਹੋਏ ਇੱਕ ਐਸਆਈ ਸਮੇਤ ਚਾਰ ਵਿਅਕਤੀਆਂ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ। ਇਸ ਮਾਮਲੇ ਨੂੰ ਐਸਆਈ ਨੇ ਚੁੱਪੀ ਤੋੜਦੇ ਹੋਏ SHO ਲੱਗਣ ਲਈ ਦਿੱਤੀ ਗਈ ਪੱਚੀ ਲੱਖ ਰੁਪਏ ਦੀ ਰਾਸ਼ੀ ਬਾਰੇ ਕੋਈ ਜਾਣਕਾਰੀ ਜਿਹੜੀ ਹੈ ਨਹੀਂ ਦਿੱਤੀ। ਹਾਲਾਂਕਿ ਜਦ ਕਿ ਉਸ ਦੇ ਦੋਸਤ ਪੱਚੀ ਲੱਖ ਰੁਪਏ ਦੇਣ ਦਾ ਦਾਅਵਾ ਕਰ ਰਹੇ ਨੇ, ਸਾਰੀ ਸੱਚਾਈ ਹੁਣ ਪੁਲਿਸ ਜਾਂਚ ਮੁਕੰਮਲ ਹੋਣ ਤੋਂ ਬਾਅਦ ਸਾਹਮਣੇ ਆਵੇਗੀ। ਹੁਣ ਮਾਮਲਾ ਕੀ ਹੈ, ਇਸ ਦਾ ਪਿਛੋਕੜ ਕੀ ਹੈ? ਸੁਮਿਤ ਕੁਮਾਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਕਥਿਤ ਦੋਸ਼ ਲਗਾਉਂਦੇ ਹੋਏ ਕਿਹਾ ਕਿ ਡੇਰਾਬੱਸੀ ਵਾਸੀ ਉਸ ਦੇ ਦੋਸਤ ਅਜੀਤ ਸਿੰਘ ਬਾਜਵਾ ਤੇ ਅਜੀਤ ਦੇ ਦੋਸਤ ਧਰਿੰਦਰ ਕੌਸ਼ਲ ਉਰਫ ਹੈਪੀ, ਦੋਵੇਂ ਵਾਸੀ ਡੇਰਾਬੱਸੀ ਨੇ ਉਸ ਨਾਲ ਇੱਕ ਕਰੋੜ ਰੁਪਏ ਦੀ ਅਸਲ ਕਰੰਸੀ ਬਦਲੇ ਸੱਤ ਕਰੋੜ ਰੁਪਏ ਦੀ ਨਕਲੀ ਕਰੰਸੀ ਦਿਵਾਉਣ ਦੀ ਗੱਲ ਕੀਤੀ ਸੀ। ਸੁਮਿਤ ਕੁਮਾਰ ਮੁਤਾਬਕ ਅਜੀਤ ਬਾਜਵਾ ਤੇ ਹੈਪੀ ਨੇ ਪੰਜਾਹ ਲੱਖ ਰੁਪਏ ਖੁਦ ਤੇ ਪੰਜਾਹ ਲੱਖ ਰੁਪਏ ਸੁਮਿਤ ਨੂੰ ਇਕੱਠੇ ਕਰਨ ਲਈ ਕਹਿ ਦਿੱਤਾ ਸੀ। ਸੁਮਿਤ ਮੁਤਾਬਕ ਅਜੀਤ ਅਤੇ ਹੈਪੀ ਨੇ ਇਸ ਕੰਮ ਲਈ ਉਸ ਨੂੰ ਸੰਦੀਪ ਨਾਂ ਦੇ ਇੱਕ ਵਿਅਕਤੀ ਨਾਲ ਮਿਲਵਾਇਆ ਸੀ। ਪੈਸੇ ਇਕੱਠੇ ਹੋਣ ਤੇ ਉਹ ਉਸ ਨੂੰ ਰਾਤ ਸਮੇਂ ਸ਼ੰਭੂ ਬਾਰਡਰ ਕੋਲ ਸਥਿਤ ਇੱਕ ਢਾਬੇ ਤੇ ਲੈ ਗਏ। ਸੁਮਿਤ ਮੁਤਾਬਕ ਚੌਵੀ ਅਪ੍ਰੈਲ ਵੀਹ ਸੌ ਚੌਵੀ ਨੂੰ ਰਾਤ ਸਮੇਂ ਢਾਬੇ ਨੇੜੇ ਇੱਕ ਕਰੋੜ ਰੁਪਏ ਦੀ ਅਸਲੀ ਕਰੰਸੀ ਨੂੰ ਸੱਤ ਕਰੋੜ ਰੁਪਏ ਦੀ ਨਕਲੀ ਕਰੰਸੀ ਨਾਲ ਬਦਲਣ ਦਾ ਡਰਾਮਾ ਕੀਤਾ ਗਿਆ ਤੇ ਇਸੇ ਦੌਰਾਨ ਮੌਕੇ ਤੇ ਪੁਲਿਸ ਪਹੁੰਚ ਗਈ। ਇਸ ਪੁਲਿਸ ਪਾਰਟੀ 'ਚ ਸ਼ਾਮਲ ਇੱਕ ਵਿਅਕਤੀ ਨੇ ਪੰਜਾਬ ਪੁਲਿਸ ਦੀ ਵਰਦੀ ਪਹਿਨੀ ਹੋਈ ਸੀ, ਜੋ ਕਿ ਉਸ ਨੂੰ ਸ਼ੰਭੂ ਦੇ ਪੁਰਾਣੇ ਪੁਲਿਸ ਥਾਣੇ ਦੇ ਇੱਕ ਕਮਰੇ ਵਿੱਚ ਲੈ ਗਏ। ਔਰ ਗੱਲ ਇੱਥੇ ਨਹੀਂ ਮੁੱਕਦੀ, ਇਸ ਤੋਂ ਬਾਅਦ ਇੱਥੇ ਸੁਮਿਤ ਨਾਲ ਕੁੱਟਮਾਰ ਕਰਦੇ ਹੋਏ ਉਸ ਨੂੰ ਡਰਾਇਆ ਵੀ ਗਿਆ, ਧਮਕਾਇਆ ਵੀ ਗਿਆ ਤੇ ਕਾਗਜ਼ਾਂ ਤੇ ਦਸਤਖਤ ਵੀ ਕਰਵਾਏ ਗਏ। ਇਸੇ ਦੌਰਾਨ ਹੀ ਸਾਰੇ ਪੈਸੇ ਵੀ ਉਸ ਤੋਂ ਲੈ ਲਏ ਜਾਂਦੇ ਨੇ ਤੇ ਸੁਮਿਤ ਮੁਤਾਬਕ ਬਾਅਦ ਵਿੱਚ ਉਸ ਵੱਲੋਂ ਆਪਣੇ ਪੱਧਰ ਤੇ ਕੀਤੀ ਗਈ ਜਾਂਚ ਦੌਰਾਨ ਪਤਾ ਲੱਗਿਆ ਕਿ ਮੌਕੇ ਤੇ ਜਿਹੜਾ ਪੁਲਿਸ ਮੁਲਾਜ਼ਮ ਆਇਆ ਸੀ ਉਹ ਅਜੀਤ ਬਾਜਵਾ ਦਾ ਪੁਰਾਣਾ ਦੋਸਤ ਹੈ। ਹੁਣ ਸੁਮਿਤ ਕੋਲ ਇਸ ਗੱਲ ਦਾ ਸਬੂਤ ਵੀ ਮੌਜੂਦ ਹੈ। ਸੁਮਿਤ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਦੋਸ਼ ਲਗਾਇਆ ਕਿ ਸਾਜ਼ਿਸ਼ ਉਸ ਨੂੰ ਲੁੱਟਣ ਲਈ ਉਸ ਦੇ ਨਾਲ ਗਏ ਸਾਥੀਆਂ ਵੱਲੋਂ ਰਚੀ ਗਈ ਸੀ। ਹੁਣ ਸੁਮਿਤ ਨਾਲ ਗਏ ਜਿਹੜੇ ਉਸਦੇ ਸਾਥੀ ਨੇ, ਉਹਨਾਂ ਦਾ ਕੀ ਕਹਿਣਾ ਹੈ? ਸੁਮਿਤ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਅਜੀਤ ਸਿੰਘ ਬਾਜਵਾ ਤੇ ਧਰਿੰਦਰ ਉਰਫ ਹੈਪੀ ਤੇ ਉਸ ਨੂੰ ਸਾਜ਼ਿਸ਼ ਤਹਿਤ ਲੁੱਟਣ ਦਾ ਦੋਸ਼ ਲਗਾਇਆ, ਜਦਕਿ ਅਜੀਤ ਬਾਜਵਾ ਤੇ ਹੈਪੀ ਨਾਲ ਗੱਲ ਕਰਨ ਤੇ ਉਹਨਾਂ ਨੂੰ ਆਪਣੇ ਤੇ ਲੱਗੇ ਦੋਸ਼ਾਂ ਨੂੰ ਝੂਠੇ ਦੱਸਦੇ ਹੋਏ ਉਲਟਾ ਸੁਮਿਤ ਤੇ ਹੀ ਦੋਸ਼ ਲਗਾਇਆ ਕਿ ਉਸਨੇ ਉਹਨਾਂ ਤੋਂ ਉਹਨਾਂ ਦੇ ਇੱਕ ਸਾਥੀ ਬਹਾਦਰ ਰਾਮ ਨੂੰ ਡੇਰਾ ਬੱਸੀ ਥਾਣੇ 'ਚ SHO ਲਗਾਉਣ ਲਈ ਪੱਚੀ ਲੱਖ ਰੁਪਏ ਲਏ ਨੇ। ਹੁਣ ਐਸਆਈ ਹੈ ਜਿਹੜਾ ਬਹਾਦਰ ਰਾਮ, ਦੂਜੇ ਪਾਸੇ ਐਸਆਈ ਬਹਾਦਰ ਰਾਮ, ਜਿਸ ਦਾ ਜ਼ਿਕਰ ਸੁਮਿਤ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਵੀ ਕੀਤਾ ਹੈ, ਨਾਲ ਗੱਲ ਕਰਨ ਦੇ ਉੱਤੇ ਉਹ ਕੀ ਕਹਿੰਦਾ ਹੈ? ਅਜੀਤ ਬਾਜਵਾ ਉਸ ਦਾ ਪੁਰਾਣਾ ਦੋਸਤ ਹੈ। ਇੱਕ ਦਿਨ ਉਹ ਸਾਰੇ ਬੈਠੇ ਪਾਰਟੀ ਕਰ ਰਹੇ ਸੀ, ਜਿੱਥੇ ਕਿ ਪੱਚੀ ਲੱਖ ਰੁਪਏ ਦੇ ਕੇ SHO ਲੱਗਣ ਦੀ ਗੱਲ ਹੋਈ ਸੀ, ਪਰ ਉਸਨੇ ਇਨਕਾਰ ਕਰ ਦਿੱਤਾ ਸੀ। ਅਜੀਤ ਬਾਜਵਾ ਤੇ ਹੈਪੀ ਵੱਲੋਂ ਸੁਮਿਤ ਨੂੰ ਪੱਚੀ ਲੱਖ ਰੁਪਏ ਦਿੱਤੇ ਗਏ, ਇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਕਿਹਾ ਕਿ ਪਹਿਲਾਂ ਉਹ ਸ਼ੰਭੂ ਥਾਣੇ ਦੇ ਵਿੱਚ ਤੈਨਾਤ ਸੀ ਤੇ ਉਸ ਮਗਰੋਂ ਉਹ ਕੋਰਸ ਕਰਨ ਲਈ ਫਿਲੌਰ ਚਲਾ ਗਿਆ ਸੀ ਤੇ ਮੌਜੂਦਾ ਸਮੇਂ 'ਚ ਉਹ ਬਨੂੜ ਥਾਣੇ ਵੀ ਤੈਨਾਤ ਤੈਨਾਤ ਹੈ। ਬਹਾਦਰ ਰਾਮ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰ ਦਿੱਤਾ ਸਿਰੇ ਤੋਂ ਔਰ ਨਕਲੀ ਕਰੰਸੀ ਵਾਲੀ ਗੱਲ ਬਾਰੇ ਕੋਈ ਜਾਣਕਾਰੀ ਨਾ ਹੋਣ ਦੀ ਗੱਲ ਵੀ ਆਖੀ ਹੈ। ਹੁਣ ਉਕਤ ਮਾਮਲੇ ਦੀ ਸ਼ਿਕਾਇਤ ਦੇ ਉੱਤੇ ਸੁਮਿਤ ਵੱਲੋਂ ssp mohali ਤੇ ਵਿਜੀਲੈਂਸ ਨੂੰ ਦਿੱਤੀ ਗਈ ਸ਼ਿਕਾਇਤ ਦੇ ਵਿੱਚ ਐਸਪੀ ਦਿਹਾਤੀ ਮਨਪ੍ਰੀਤ ਸਿੰਘ ਇਸ ਦੀ ਜਾਂਚ ਕਰ ਰਹੇ ਨੇ। ਉਸ ਵਿੱਚ ਪਤਾ ਲੱਗੇਗਾ ਕਿ ਇਹ ਜਾਲੀ ਤੇ ਨਕਲੀ ਕਰੰਸੀ ਦਾ ਕੀ ਮਸਲਾ ਹੈ, ਕਿ ਵਾਕਈ ਇੱਕ ਕਰੋੜ ਅਸਲੀ ਕਰੰਸੀ ਦੇ ਬਦਲੇ ਸੱਤ ਕਰੋੜ jali currency ਦਾ ਲੈਣ ਦੇਣ ਹੋਣਾ ਸੀ, SHO ਲਾਉਣ ਦੇ ਲਈ ਜਿਹੜਾ ਪੱਚੀ ਲੱਖ ਰੁਪਏ ਦਾ ਸੌਦਾ ਕੌਣ ਕਰਨ ਲੱਗਿਆ ਸੀ। ਇਹ ਸਾਰੀਆਂ ਗੱਲਾਂ ਉਸ sumit kumar ਦੀ ਸ਼ਿਕਾਇਤ ਦੇ ਵਿੱਚ ਦਰਜ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜੋ ਗੱਲ ਹੁਣ ਤੱਕ ਸਾਹਮਣੇ ਨਿਕਲ ਕੇ ਆਈ ਹੈ, ਉਸ ਵਿੱਚ ਰੋਜ਼ਾਨਾ ਅਜੀਤ ਅਖਬਾਰ ਦੀ ਇੱਕ ਛਪੀ ਰਿਪੋਰਟ ਹੈ, ਜਿਹੜੀ ਕਿ ਪੱਤਰਕਾਰ ਗੁਰਮੀਤ ਸਿੰਘ ਦੇ ਵੱਲੋਂ ਛਾਪੀ ਗਈ ਰਿਪੋਰਟ ਹੈ, ਉਸ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ। ਹੁਣ ਐਸਪੀ ਦਿਹਾਤੀ ਕੋਲੇ ਜਾਂਚ ਹੈ, ਜਦੋਂ ਹੀ ਜਾਂਚ ਮੁਕੰਮਲ ਹੋਵੇਗੀ ਪਤਾ ਲੱਗ ਜਾਵੇਗਾ ਕਿ ਇੱਥੇ ਪੱਚੀ ਪੱਚੀ ਲੱਖ ਰੁਪਈਆ ਦੇ ਕੇ ਜਾਂ ਲੈ ਕੇ ਕੌਣ SHO ਲੱਗਦਾ ਹੈ ਤੇ ਕੌਣ SHO ਤੋਂ ਹਟਾਇਆ ਜਾਂਦਾ ਹੈ। ਔਰ ਜਿੱਥੋਂ ਤੱਕ ਰਹੀ ਗੱਲ ਜਾਲੀ ਕਰੰਸੀ ਦੀ ਜਾਂ ਹੋਈ ਠੱਗੀ ਦੀ, ਇਸ ਮਾਮਲੇ ਵਿੱਚ ਕੌਣ-ਕੌਣ ਅੜਿੱਕੇ ਚੜ੍ਹਦਾ ਹੈ, ਇਸ ਪੁਲਿਸ ਜਾਂਚ ਦੇ ਵਿੱਚ ਨਿਰਪੱਖਤਾ ਦੇ ਨਾਲ ਤੱਥ ਸਾਹਮਣੇ ਆ ਗਏ ਤਾਂ ਫਿਰ sumit kumar ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਹੀ ਇਸ ਮਾਮਲੇ ਵਿੱਚ ਪਰਚਾ ਵੀ ਦਰਜ ਹੋ ਸਕਦਾ ਹੈ ਤੇ ਕੁਝ ਲੋਕਾਂ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ, ਚਾਹੇ ਉਹ ਪੁਲਿਸ ਵਾਲੇ ਹੋਣ ਜਾਂ ਫਿਰ ਪੁਲਿਸ ਵਾਲਿਆਂ ਦੇ ਸੱਜਣ ਸਾਥੀ। ਇਸ ਮਾਮਲੇ ਬਾਰੇ ਜੋ ਵੀ ਗੱਲ ਨਿਕਲ ਕੇ ਸਾਹਮਣੇ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।